ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰਨ ਦੇ, ਇੱਕ ਪੁਲਿਸ ਮੁਲਾਜ਼ਮ ਤੇ ਜਾਨਲੇਵਾ ਹਮਲਾ ਕਰਨ ਦੇ, ਕਹਿੰਦੇ ਛਾਤੀ ਤੇ ਖੱਬੇ ਪਾਸੇ ਕਿਰਪਾਨ ਮਾਰੀ, 307 ਦਾ ਵੀ ਪਰਚਾ ਐਡ ਹੈ ਵਿੱਚ। ਕੀ ਕਹੋਗੇ ਇਸ ਕਾਰਵਾਈ ਤੇ ਜੋ ਕੁਝ 3 ਫਰਵਰੀ ਨੂੰ ਹੋਇਆ?
ਗੱਲ ਇਹ ਹੋਇਆ ਜੀ, ਐਡੇ ਇਕੱਠ ਦੇ ਵਿੱਚ ਨਾ ਤਾਂ ਸਾਨੂੰ ਕੁਝ ਦਿਖਿਆ, ਅਸੀਂ ਕਿਸੇ ਨੌਜਵਾਨ ਨੂੰ ਗਲਤ ਕਹਿ ਦਈਏ, ਠੀਕ ਹੈ ਜੀ, ਪਰ ਉਹਦੇ ਇੱਕ ਦੇ ਵਜ੍ਹਾ ਜਿਹੜਾ ਹਜ਼ਾਰਾਂ ਸਾਡਾ ਮੁੰਡਾ ਕੁੱਟਿਆ ਗਿਆ, ਗੋਡੇ ਮੋਢੇ ਟੁੱਟੇ ਨੇ, ਉਹਨਾਂ ਬਾਰੇ ਕੀ ਹੈ? ਅਸੀਂ ਤਾਂ ਇਹ ਸਰਕਾਰ ਨੂੰ ਕਹਿ ਰਹੇ ਹਾਂ ਵੀ ਇੱਕ ਪਾਸੇ ਤਾਂ ਤੂੰ ਵਾਅਦਾ ਕਰਦੀ ਵੀ 10 ਤਰੀਕ ਨੂੰ ਭਾਨੂੰ ਭਾਈ ਰਿਹਾ ਕਰਨਾ, ਇੱਕ ਪਾਸੇ ਤੂੰ ਪਰਚੇ ਤੇ ਪਰਚਾ ਠੋਕੀ ਜਾਂਦੀ ਹੈ। ਦੱਸੋ ਵੀ ਇਹ ਸਰਕਾਰ ਦੀ ਕੀ ਪਾਲਿਸੀ ਹੈ? ਇਹ ਤੈਅ ਹੋਇਆ ਹੋਇਆ ਵੀ ਅਸੀਂ ਕੋਈ ਜ਼ਮਾਨਤ ਨਹੀਂ ਕਰਾਉਣੀ, ਬਿਨਾਂ ਜ਼ਮਾਨਤ ਤੋਂ ਰਿਹਾ ਕਰਾਉਣਾ ਸੀ ਤੇ ਕੋਈ ਪਰਚਾ ਸੀ ਉਹਦਾ ਪੈਣ ਦਾ ਰੱਦ ਪਰਚਾ।
ਨਾਰਾਜ਼ਗੀ ਭਗਵੰਤ ਮਾਨ ਨਾਲ ਹੀ ਆ, ਜਿਹੜਾ ਸਾਡੇ ਮੁੰਡੇ ਨੂੰ ਕਹਿੰਦਾ ਤੀ ਇਹਨਾਂ ਨੂੰ ਸਵਾਲ ਜਵਾਬ ਪੁੱਛਿਆ ਕਰੋ। ਹੁਣ ਜੇ ਸਾਡਾ ਮੁੰਡਾ Bhana Sidhu ਪੁੱਛਣ ਲੱਗ ਗਿਆ, ਇਹ ਸਰਕਾਰ 'ਚ ਹੋ ਗਿਆ, ਇਹ ਚੱਕ ਕੇ ਸਾਡੇ ਮੁੰਡੇ ਨੂੰ ਅੰਦਰ ਮਾਰਦਾ।
ਤੇ ਉਹਦੇ ਉੱਤੇ ਚੱਕ ਕੇ ਪਰਿਵਾਰ ਦੇ ਉੱਤੇ ਪਰਚੇ ਪਾਉਣੇ ਜਾਂ ਭੈਣਾਂ ਦੇ ਉੱਤੇ ਪਰਚੇ ਪਾਉਣੇ, ਭੈਣਾਂ ਦਾ ਤਾਂ ਵਿੱਚ ਰੋਲ ਹੀ ਹੈ ਨਹੀਂਗਾ। ਭੈਣਾਂ ਤਾਂ ਅੱਡੋ ਅੱਡੀ ਆਪਦੇ ਵਿਆਹੀਆਂ ਹੋਈਆਂ ਨੇਗੀਆਂ ਜਗ੍ਹਾ ਸੀਗੀ ਤੇ ਨਾ ਹੀ ਉਹ ਧਰਨੇ ਦੇ ਵਿੱਚ ਸੀਗੀਆਂ। ਤੇ ਚੱਕ ਕੇ ਇਹਨਾਂ ਸਰਕਾਰਾਂ ਨੇ ਜਿਹੜੇ ਉਹਦੇ ਉੱਤੇ ਪਰਚੇ ਪਾਏ ਗਏ ਨੇਗੇ, ਪਰਿਵਾਰ ਦੇ ਉੱਤੇ ਪਰਚੇ ਪਾਏ ਗਏ ਨੇ। ਵੀ ਮੈਂ ਕਹਿੰਦੀ ਆ ਵੀ ਫਿਰ ਰੋਜ਼ ਪਰਚੇ ਕਰਨ ਨਾਲੋਂ, ਰੋਜ਼-ਰੋਜ਼ ਪਰਚੇ ਕਰਨ ਨਾਲੋਂ ਇੱਕ ਦਿਨ ਪਰਿਵਾਰ ਨੂੰ ਖੜਾ ਕੇ ਗੋਲੀ ਮਾਰ ਦੇਣ।
ਸਮਾਜ ਸੇਵੀ ਤੇ ਸੋਸ਼ਲ ਮੀਡੀਆ ਬਲੌਗਰ Bhana Sidhu ਦੀਆਂ ਰਿਹਾਈ ਦੀਆਂ ਕੋਸ਼ਿਸ਼ਾਂ ਜਾਰੀ ਨੇ ਪਰਿਵਾਰ ਦੇ ਵੱਲੋਂ, ਲੇਕਿਨ ਇਸੇ ਵਿਚਾਲੇ ਖਬਰ ਸਾਹਮਣੇ ਆਈ ਹੈ ਕਿ Bhana Sidhu ਦੀ ਤਾਂ ਹਜੇ ਰਿਹਾਈ ਨਹੀਂ ਹੋਈ, ਪਰ ਪੁਲਿਸ ਦੇ ਵੱਲੋਂ ਧਨੌਲਾ ਥਾਣੇ ਦੇ ਵਿੱਚ ਪੂਰੇ ਪਰਿਵਾਰ ਸਮੇਤ Bhana Sidhu ਦੇ ਸਾਥੀਆਂ ਤੇ ਕੁੱਲ 18 ਲੋਕਾਂ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ। ਇਲਜ਼ਾਮ ਗੰਭੀਰ ਨੇ, ਪਰਿਵਾਰ ਦੇ ਉੱਪਰ ਤੇ ਸਾਥੀਆਂ ਦੇ ਉੱਪਰ ਭੀੜ ਨੂੰ ਉਕਸਾਉਣ ਦੇ ਇਲਜ਼ਾਮ ਨੇ, ਪੁਲਿਸ ਤੇ ਹਮਲਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ ਤੇ ਹੋਰ ਵੀ ਗੰਭੀਰ ਇਲਜ਼ਾਮ ਨੇ। ਇਸ ਸਮੇਂ ਮੌਜੂਦ ਹਾਂ ਪਿੰਡ ਕੋਟ ਦੂਨੇ ਖਾਂ, ਜੇ ਕਿ Bhana Sidhu ਦਾ ਪਿੰਡ ਹੈ, Bhana Sidhu ਦੇ ਘਰ ਮੌਜੂਦ ਹਾਂ, ਉਸਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਇਸ ਸਾਰੇ ਦੇ ਬਾਬਤ ਦੇ ਵਿੱਚ। Bhana Sidhu ਦੇ ਕੀ ਲੱਗਦੇ ਹੋ ਤੁਸੀਂ?
ਚਾਚਾ ਹੀ ਲੱਗਦੇ ਜੀ।
ਜੋ ਇਹ ਸਾਰਾ ਕੁਝ ਹੋਇਆ, ਹਜੇ ਅੱਜ 10 ਤਰੀਕ ਤੱਕ ਦਾ ਤਾਂ ਪੁਲਿਸ ਨੇ ਸਮਾਂ ਦਿੱਤਾ ਸੀ ਕਿ ਭਾਨੇ ਨੂੰ ਰਿਹਾ ਕਰਨਗੇ।
ਪੁਲਿਸ ਨੇ ਦੇਖੋ ਲਿਖਤੀ ਰੂਪ ਦੇ ਵਿੱਚ ਦਿੱਤਾ ਜੀ, ਸੰਗਰੂਰ ਦੇ ਵਿੱਚ ਦਿੱਤਾ ਵੀ ਤੀ ਵੀ ਅਸੀਂ 10 ਤਰੀਕ ਨੂੰ ਰਿਹਾ ਕਰਾਂਗੇ। ਇਹਨਾਂ ਨੇ ਕੀ ਕਰਿਆ, ਕੱਲ ਸਾਡੇ ਕੋਲ ਕਾਲ ਆਈ ਆ ਵੀ 18 ਬੰਦਿਆਂ ਤੇ 17 ਦੇ ਪਰਚੇ ਹੋਰ ਪਾਤੇ, ਜਿਹਦੇ ਵਿੱਚ ਦੋ ਭਾਨੇ ਦੀਆਂ ਭੈਣਾਂ ਨੇ ਤੇ Bhana Sidhu ਤੇ ਉਹਦਾ ਛੋਟਾ ਭਰਾ ਅਮਰਨਾਥ ਤੇ ਉਹਦਾ ਡੈਡੀ, ਤੇ ਬਾਕੀ ਸਾਡੇ ਪਿੰਡ ਦਾ ਸਰਪੰਚ ਹੋ ਗਿਆ ਤੇ ਬਾਕੀ ਸਾਡੇ ਪਿੰਡ ਦੇ ਹੋਰ ਵੀ ਨੁਮਾਇੰਦੇ ਸੱਜਣ ਹੈਗੇ ਨੇ ਜਿਹੜੇ ਨਾ ਆਏ ਨੇ। ਪਰ ਅਸੀਂ ਤਾਂ ਇਹ ਸਰਕਾਰ ਨੂੰ ਕਹਿ ਰਹੇ ਹਾਂ ਵੀ ਇੱਕ ਪਾਸੇ ਤਾਂ ਤੂੰ ਵਾਅਦਾ ਕਰਦੀ ਵੀ 10 ਤਰੀਕ ਨੂੰ ਭਾਨੂੰ ਭਾਈ ਰਿਹਾ ਕਰਨਾ, ਇੱਕ ਪਾਸੇ ਤੂੰ ਪਰਚੇ ਤੇ ਪਰਚਾ ਠੋਕੀ ਜਾਂਦੀ ਹੈ। ਦੱਸੋ ਵੀ ਇਹ ਸਰਕਾਰ ਦੀ ਕੀ ਪਾਲਿਸੀ ਹੈ ਇਹ?
ਬਿਲਕੁਲ, ਜਿਵੇਂ ਤੁਸੀਂ ਦੱਸਿਆ ਕਿ ਭੈਣਾਂ ਤੇ ਵੀ ਪਰਚਾ ਕਰਤਾ, ਭਰਾ ਤੇ ਵੀ। ਪਤਾ ਲੱਗਾ ਗੱਲਬਾਤ ਕਰਨ ਦੌਰਾਨ ਕਿ ਜਿਸ ਦਿਨ ਇਹ ਸਾਰਾ 3 ਫਰਵਰੀ ਦੀ ਗੱਲਬਾਤ ਹੈ ਕਿ ਬੜਬੜ ਟੋਲ ਪਲਾਜ਼ਾ ਕੀਤਾ ਗਿਆ ਸੀ। ਪਹਿਲੀ ਗੱਲ ਕਿ 6 ਤੋਂ 7 ਦਿਨ ਤੋਂ ਵਕਫਾ ਪੈ ਗਿਆ, ਇੰਨਾ ਸਮਾਂ ਕਿਉਂ ਲਿਆ ਪੁਲਿਸ ਨੇ? ਦੂਜੀ ਗੱਲ ਕਿ ਭੈਣਾਂ ਦੇ ਉੱਪਰ ਪਰਚਾ ਕੀਤਾ ਗਿਆ, ਉਹ ਕਹਿੰਦੇ ਉਹ ਤਾਂ ਪ੍ਰਦਰਸ਼ਨ 'ਚ ਵੀ ਨਹੀਂ ਸ਼ਾਮਲ ਸੀ।
ਨਹੀਂ ਜੀ, ਜੋ ਇਹਨਾਂ ਦੀ ਭੈਣ ਆ ਭਾਨੇ ਦੀ ਵੱਡੀ, ਉਹ ਤਾਂ ਦੇਖੋ ਟੀਚਰ ਹੈ, ਉਹ ਤਾਂ ਉਹਦੀ ਡਿਊਟੀ ਕਰ ਰਹੀ ਸੀ, ਉੱਥੇ ਉਹਦੀ ਹਾਜ਼ਰੀ ਪਈ ਆ, ਜਾ ਕੇ ਸਰਕਾਰ 'ਚ ਗੌਰ ਕਰ ਲੇ। ਤੇ ਜਿਹੜੀ ਛੋਟੀ ਭੈਣ ਆ ਉਹ ਪਟਿਆਲੇ ਵਿਆਹੀ, ਉਹ ਪਟਿਆਲੇ ਰਹਿੰਦੀ ਸੀ ਤੇ ਇੱਥੇ ਉਹਨਾਂ ਦਾ ਆਉਣਾ ਕੋਈ ਨਹੀਂ ਸੀ। ਇਹ ਬਹੁਤ ਗਲਤ ਪਰਚੇ ਪਾਏ ਜਾ ਰਹੇ ਨੇ।
ਤੇ ਜੋ ਹੁਣ ਤੁਹਾਡੀ ਅਗਲੀ ਪਰਿਵਾਰ ਦੀ ਕੀ ਪਲੈਨਿੰਗ ਹੈ, ਜ਼ਮਾਨਤਾਂ ਕਰਾਉਣੀਆਂ ਪੈ ਰਹੀਆਂ ਜਾਂ ਪਰਚਾ ਜਾਂ ਕੋਈ ਵੀ ਕੀ ਗੱਲਬਾਤ ਹੋਈ ਹੈ ਪੁਲਿਸ ਪ੍ਰਸ਼ਾਸਨ?
ਸਾਡੇ ਦੇਖੋ ਜੀ, DI ਸਾਹਿਬ ਨਾਲ ਗੱਲ ਹੋਈ ਹੈ, ਮੀਟਿੰਗ ਹੋਈ ਸੀ ਬਰਨਾਲੇ, ਉਦੋਂ ਬਾਅਦ ਨੂੰ ਪਟਿਆਲੇ ਵੀ ਬੁਲਾਇਆ ਗਿਆ। ਸਾਡਾ ਜੋ ਜਥੇਬੰਦੀਆਂ ਦਾ ਤੈਅ ਹੋਇਆ ਹੋਇਆ ਵੀ ਅਸੀਂ ਕੋਈ ਜ਼ਮਾਨਤ ਨਹੀਂ ਕਰਾਉਣੀ, ਬਿਨਾਂ ਜ਼ਮਾਨਤ ਤੋਂ ਰਿਹਾ ਕਰਾਉਣਾ ਸੀ ਤੇ ਕੋਈ ਪਰਚਾ ਸੀ ਉਹਦੇ ਪੈਣ ਦਾ ਰੱਦ ਪਰਚੇ ਕਰਾਉਣੇ।
ਤੁਹਾਨੂੰ ਨਹੀਂ ਲੱਗਦਾ ਕਿ ਇੱਕ ਪਾਸੇ ਇਲੈਕਸ਼ਨ ਹੈ ਤੇ ਦੂਜੇ ਪਾਸੇ Bhanasidhu ਦਾ ਮੁੱਦਾ? ਮੁੱਦਾ ਤਾਂ ਇਸ ਸਮੇਂ ਪਿੰਡ ਵਾਲਿਆਂ ਦੇ ਹੋਣੇ ਚਾਹੀਦੇ ਸੀ, ਅੱਜ ਜਿਵੇਂ ਦੱਸਦੇ ਆ ਕਿ ਨਸ਼ੇ ਦਾ ਮੁੱਦਾ ਹੋਣਾ ਚਾਹੀਦਾ ਸੀ, ਟਰੈਵਲ ਏਜੰਟਾਂ ਦਾ ਮੁੱਦਾ ਹੋਣਾ ਚਾਹੀਦਾ ਸੀ, ਪਰ ਇੱਕਦਮ ਭਾਨੇ ਨੂੰ ਚੁੱਕ ਲਿਆ ਗਿਆ। ਹੁਣ ਮੁੱਦਾ ਅੱਜ ਦੀ ਡੇਟ ਦੇ ਵਿੱਚ ਸਿਰਫ Bhanasidhu ਰਹਿ ਗਿਆ।
ਦੇਖੋ, ਜਿਹੜਾ ਸੱਚ ਦੀ ਆਵਾਜ਼ ਉਠਾਉਂਦਾ ਤੁਹਾਨੂੰ ਵੀ ਪਤਾ ਹੈ ਜੀ, ਇਹ ਸਰਕਾਰਾਂ ਨੂੰ ਨਹੀਂ ਚਾਹੁੰਦੀਆਂ, ਪਰ ਜੇ ਇਹ ਕੰਮ ਇਹ ਸਰਕਾਰ ਹੀ ਕਰੀ ਜਾਂਦਾ, ਭਾਨੇ ਸਿੱਧੂ ਨੂੰ ਕਿਉਂ ਕਰਨੇ ਪੈਂਦੇ ਸੀਗੇ?
ਤੇ ਹੁਣ ਅੱਗੇ ਕੀ ਕਾਰਵਾਈ ਕਰੋਗੇ?
ਅੱਗੇ ਦੇਖੋ, ਜੋ ਸਾਡੇ ਜਥੇਬੰਦੀਆਂ ਕਹਿਣਗੀਆਂ ਸਾਰੀਆਂ ਜਿੰਨੀਆਂ ਉਹ ਭਾਨੇ ਸਿੱਧੂ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਦੇ ਚੱਲਾਂਗੇ ਥਰੂ। ਅਸੀਂ ਕੋਈ ਫੈਸਲਾ ਨਹੀਂ ਦੇ ਸਕਦੇ ਵੀ ਕੱਲ੍ਹ ਨੂੰ ਅਸੀਂ ਐਂ ਕਰਾਂਗੇ ਬਾਹਰ, ਉਹ ਗਲਤ ਗੱਲ ਨਹੀਂ ਕਰਦੇ। ਜੋ ਸਾਡੇ ਜਥੇਬੰਦੀਆਂ ਜਿੰਨੀਆਂ ਵੀ ਜੁੜੀਆਂ ਨੇ ਤੇ ਉਹਨਾਂ ਦਾ ਜੋ ਫੈਸਲਾ ਆਊਗਾ ਉਹ ਫੈਸਲਾ ਨਾਲ ਹੀ ਚੱਲਾਂਗੇ ਅਸੀਂ।
ਹੋਰ ਵੀ ਪਿੰਡ ਦੇ ਲੋਕ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਆਂਟੀ ਜੀ, ਕੀ ਕਹਿਣਾ ਚਾਹੋਗੇ? ਪੂਰਾ ਪਰਿਵਾਰ ਹੀ ਹੁਣ ਤਾਂ ਪੁਲਿਸ ਨੇ ਰਗੜਤਾ, ਕੀ ਕਹੋਗੇ?
ਕੋਈ ਨਹੀਂ, ਭਾਵੇਂ ਸਾਰੇ Punjab ਨੂੰ ਰਗੜ ਦੇ, Punjab ਨਹੀਂ ਡਰਦਾ। Punjab ਅੱਜ ਤੱਕ ਝੇਪਿਆ ਨਹੀਂ, ਨਾ ਝੇਪੇ।
ਨਾਰਾਜ਼ਗੀ ਕਿਸ ਨਾਲ ਆ? ਪੁਲਿਸ ਪ੍ਰਸ਼ਾਸਨ ਨਾਲ, ਭਗਵੰਤ ਮਾਨ ਨਾਲ ਜਾਂ ਕਿਸ ਨਾਲ?
ਸਾਨੂੰ ਨਾਰਾਜ਼ਗੀ ਭਗਵੰਤ ਮਾਨ ਨਾਲ ਹੀ ਹੈ, ਜਿਹੜਾ ਸਾਡੇ ਮੁੰਡੇ ਨੂੰ ਕਹਿੰਦਾ ਤੀ ਇਹਨਾਂ ਨੂੰ ਸਵਾਲ ਜਵਾਬ ਪੁੱਛਿਆ ਕਰੋ। ਹੁਣ ਜੇ ਸਾਡਾ ਮੁੰਡਾ Bhanasidhu ਪੁੱਛਣ ਲੱਗ ਗਿਆ, ਇਹ ਸਰਕਾਰ 'ਚ ਹੋ ਗਿਆ, ਇਹ ਚੱਕ ਕੇ ਸਾਡੇ ਮੁੰਡੇ ਨੂੰ ਅੰਦਰ ਮਾਰਦਾ। ਕੀ ਗੱਲ ਬਈ, ਅੰਦਰ ਕਾਹਤੋਂ ਕਰਦਾ ਇਹ? ਇਹ ਸਵਾਲ ਜਵਾਬ ਇਸੇ ਨਹੀਂ ਦੱਸਿਆ ਸੀ ਵੀ ਤੁਸੀਂ ਪੁੱਛੋ। ਇਹ ਪੁੱਛਣ ਲੱਗ ਗਏ, ਹੁਣ ਇਹਨੂੰ ਇਹਦੇ ਜੜ 'ਚ ਦਾਤੀ ਫੇਰਦਾ। ਕੀ ਮਤਲਬ? ਇਹ ਚਿੱਟੇ ਵਾਲਿਆਂ ਨੂੰ ਫੜੇ, ਚਿੱਟੇ ਵਾਲਿਆਂ ਤੇ ਪਰਚੇ ਪਾਵੇ, ਸਾਡੇ ਤੇ ਕਾਹਤੋਂ ਪਾਉਂਦਾ?
ਤੇ ਹੁਣ ਜਿਵੇਂ ਪਰਿਵਾਰ ਦੇ ਵਿੱਚ ਭੈਣਾਂ ਤੇ ਵੀ ਪਰਚਾ ਕਰਤਾ ਤੇ ਪਿਤਾ ਜੀ ਤੇ ਵੀ ਕੀਤਾ ਹੋਇਆ, 18 ਲੋਕ ਆ, ਪੰਚ ਸਰਪੰਚ ਸਾਰਿਆਂ ਦੇ ਉੱਪਰ ਪਰਚਾ ਆ। ਇਸ ਬਾਰੇ ਕੀ ਕਹੋਗੇ ਕਿ ਉਹਨਾਂ ਦੀ ਹੁਣ ਅੱਗੇ ਕੀ ਕਾਰਵਾਈ ਹੋਗੀ ਤੇ ਪਿੰਡ ਵਾਲੇ ਕੀ ਸਹਿਯੋਗ ਕਰ ਰਹੇ ਇਸ 'ਚ?
ਉਹ ਤਾਂ ਜਿਵੇਂ ਸਾਡੀਆਂ ਜਥੇਬੰਦੀਆਂ ਕਰਨਗੀਆਂ ਜੀ, ਅਸੀਂ ਉਵੇਂ ਕਰਾਂਗੇ। ਅਸੀਂ ਉੱਤੋਂ ਦੀ ਤਾਂ ਹੋ ਨਹੀਂ ਸਕਦੇ ਜਥੇਬੰਦੀ ਦੇ, ਜਿਵੇਂ ਉਹ ਚੱਲਣਗੇ ਮਗਰ ਅਸੀਂ ਹੈਗੇ ਹਾਂ। ਸਾਰਾ Punjab ਹੀ ਹੈ, ਪਿੰਡ ਨੇ ਤਾਂ ਇਕੱਲੇ ਨੇ ਹੋਣਾ ਕੀ ਹੈ, ਸਾਰੇ ਭੈਣ ਭਾਈ ਨੇ ਸਾਡੇ ਨਾਲ। ਪਰ ਝੂਠੇ ਪਰਚੇ ਕਰੇ ਗਏ ਨੇ। ਜਿਹੜੀ ਭਾਨੇ ਦੀ ਵੱਡੀ ਭੈਣ ਹੈ, ਉਹ ਉਸ ਮੌਕੇ ਸਕੂਲ ਦੇ ਵਿੱਚ ਟੀਚਰ ਆ, ਉੱਥੇ ਹਾਜ਼ਰੀ ਪਈ ਹੋਈ ਹੈ, ਜਾ ਕੇ ਪੜਤਾਲ ਕਰੀ ਜਾਵੇ। ਜਿਹੜਾ ਸਾਡਾ ਪਿੰਡ ਦਾ ਸਰਪੰਚ ਹੈ, ਉਹ ਬਾਲੀਏ ਉੱਥੇ ਥਾਣੇ 'ਚ ਤੀ, ਉਹ ਉੱਥੇ ਸੀ, ਪੜਤਾਲ ਕਰੀ ਜਾਵੇ। ਇਹਨਾਂ ਦੇ ਝੂਠੇ ਪਰਚੇ ਪਾਏ ਗਏ ਨੇ।
ਇੱਕ ਕਹਿੰਦੇ ਆ ਕਿ ਚੈਨ ਸਨੈਚਿੰਗ ਦਾ ਮਾਮਲਾ, ਲੁੱਟ ਖੋਹ ਦੇ, ਬਲੈਕਮੇਲਿੰਗ ਦੇ ਮਾਮਲੇ ਹੈ ਇਹਨਾਂ ਦੇ ਉੱਪਰ, ਤੇ ਸਬੂਤ ਤਾਂ ਕੋਈ ਤਾਂ ਪੁਲਿਸ ਨੇ ਦਿਖਾਇਆ ਹੀ ਹੋਊਗਾ ਜਿਹਦੇ ਚੱਲਦਿਆਂ ਨਿਆਇਕ ਹਿਰਾਸਤ ਤੱਕ ਪਹੁੰਚਾਤਾ।
ਇਹ ਝੂਠਿਆਂ ਦੀ ਆਊਂ ਗਾਊਂ ਹੁੰਦੀ ਆ, ਝੂਠਿਆਂ ਦੀ ਆਊਂ ਗਾਊਂ ਆ। ਇਹਨਾਂ ਦੇ ਚੈਨੀ ਤੇ ਲਾਉਣ ਗਿਆ ਸੀ ਸਾਡਾ ਮੁੰਡਾ, ਚੈਨੀ ਲਾਉਣ ਤਾਂ ਗਿਆ ਨਹੀਂ Bhanasidhu. ਉਹ ਤਾਂ 10-10 ਹਜ਼ਾਰ ਜਵਾਕਾਂ ਨੂੰ ਵੰਡ ਦਿੰਦਾ, ਲੋਕਾਂ ਦੇ ਗਰੀਬਾਂ ਦੇ ਘਰ ਪਵਾਉਂਦਾ, ਗਰੀਬਾਂ ਦੀ ਮਦਦ ਕਰਦਾ, ਏਜੰਟਾਂ ਤੋਂ ਪੈਸੇ ਕਢਾਉਂਦਾ। ਉਹ ਏਜੰਟਾਂ ਨੇ ਹੁਣ ਰਲ ਕੇ ਮਿਲ ਕੇ ਉਹਨੂੰ ਫੜਾਤਾ। ਜਿਹੜਾ ਕੋਈ ਚੰਗਾ ਕੰਮ ਕਰਦਾ ਉਸੇ ਨੂੰ ਫੜ ਲੈਂਦੇ ਨੇ, ਉਸੇ ਨੂੰ ਜੇਲ੍ਹ 'ਚ ਧੱਕ ਦਿੰਦੇ ਨੇ। ਇਹ ਸਰਕਾਰ ਵਾਲੇ ਕੰਮ ਤਾਂ Bhanasidhu ਕਰ ਰਿਹਾ, ਉਹ ਆਪ ਕਰਨਗਾ।
ਇਲੈਕਸ਼ਨਸ ਦਾ ਵੀ ਕਹਿੰਦੇ ਟਾਈਮ ਹੈ ਤੇ ਕਹਿੰਦੇ ਕਿ Bhanasidhu ਕਿਤੇ ਨਾ ਕਿਤੇ ਉੱਠ ਰਿਹਾ ਸੀਗਾ ਤੇ ਸਰਕਾਰਾਂ ਦਬਾਉਣ ਦੀ ਕੋਸ਼ਿਸ਼ ਕਰਦੀਆਂ ਜਾਂ ਐਮਪੀ ਸਿਮਰਨਜੀਤ ਸਿੰਘ ਮਾਨ ਨੂੰ ਇਹਦਾ ਫਾਇਦਾ ਹੋ ਸਕਦਾ। ਵੋਟਾਂ ਕਿੱਧਰ ਜਾਣਗੀਆਂ ਪਿੰਡ ਦੀਆਂ?
ਅੱਗੇ ਅਸੀਂ ਪਾ ਕੇ ਬਹੁਤ ਤਰ ਗਏ।
ਪਹਿਲਾਂ ਭਗਵੰਤ ਮਾਨ ਨੂੰ ਪਾਈ,
ਭਗਵੰਤ ਮਾਨ ਨੂੰ ਪਾਈਆਂ ਸੀ, ਇਸੇ ਭਾਨੇ ਸਿੱਧੂ ਨੇ ਪਵਾਈਆਂ ਸਾਡੇ ਨੇ। ਪਹਿਲਾਂ ਉਹਨੇ ਤਾਰਤੇ ਸੀ, ਹੁਣ ਸਾਨੂੰ ਹੋਰ ਤਾਰ ਦੇਣਗੇ। ਅਸੀਂ ਤਾਂ ਕਿਸੇ ਨੂੰ ਵੀ ਨਹੀਂ ਪਾਉਂਦੇ।
ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਭਾਨੇ ਦੇ ਉੱਪਰ ਜੋ ਕਾਰਵਾਈ ਹੋਈ ਜਾਂ ਪੂਰੇ ਪਰਿਵਾਰ ਤੇ।
ਬਹੁਤ ਪਹਿਲੀ ਗੱਲ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਸਰਕਾਰ ਨੇ ਘਿਨਾਉਣੀ ਹਰਕਤ ਕੀਤੀ ਹੈ ਵੀ ਅਸੀਂ ਇਹਦੀ ਖੂਬ ਨਿੰਦਿਆ ਕਰਦੇ ਹਾਂ। ਕਿਉਂ?
ਵੀ ਜਿਹੜਾ ਪਰਿਵਾਰ ਦੇ ਉੱਤੇ ਇਹਨਾਂ ਨੇ ਤਸ਼ੱਦਦ ਢਾਹਿਆ, ਪਹਿਲਾਂ ਤਾਂ ਉਹ ਮੁੰਡੇ ਦੇ ਉੱਤੇ ਇੰਨੇ ਪਰਚੇ ਪਏ ਹੋਏ ਨੇ ਤੇ ਲਗਾਤਾਰ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਤੇ ਪਰਿਵਾਰ ਤਾਂ ਸ਼ਾਮਲ ਹੀ ਹੈ ਨਹੀਂ ਸੀਗਾ ਧਰਨੇ ਦੇ ਵਿੱਚ, ਤੇ ਉਹਦੇ ਉੱਤੇ ਚੱਕ ਕੇ ਪਰਿਵਾਰ ਦੇ ਉੱਤੇ ਪਰਚੇ ਪਾਉਣੇ ਜਾਂ ਭੈਣਾਂ ਦੇ ਉੱਤੇ ਪਰਚੇ ਪਾਉਣੇ। ਭੈਣਾਂ ਦਾ ਤਾਂ ਵਿੱਚ ਰੋਲ ਹੀ ਹੈ ਨਹੀਂਗਾ, ਭੈਣਾਂ ਤਾਂ ਅੱਡੋ ਅੱਡੀ ਆਪਦੇ ਵਿਆਹੀਆਂ ਹੋਈਆਂ ਨੇਗੀਆਂ ਜਗ੍ਹਾ ਜਗ੍ਹਾ, ਤੇ ਨਾ ਹੀ ਉਹ ਧਰਨੇ ਦੇ ਵਿੱਚ ਸੀਗੀਆਂ। ਤੇ ਚੱਕ ਕੇ ਇਹਨਾਂ ਸਰਕਾਰਾਂ ਨੇ ਜਿਹੜੇ ਉਹਦੇ ਉੱਤੇ ਪਰਚੇ ਪਾਏ ਗਏ ਨੇਗੇ, ਪਰਿਵਾਰ ਦੇ ਉੱਤੇ ਪਰਚੇ ਪਾਏ ਗਏ ਨੇ। ਮੈਂ ਕਹਿੰਦੀ ਆ ਵੀ ਇਦੋਂ ਘਟੀਆ ਸਰਕਾਰ ਹੋਣੀ ਕਿੱਥੇ, ਜਿਹੜੇ ਇੰਨੀ ਵੀ ਹਰਕਤ ਇਹੀ ਜਿਹੀ ਵੀ ਕਰ ਸਕਦੀ ਹੈ। ਮੈਂ ਕਹਿੰਦੀ ਆ ਵੀ ਹੁਣ ਇੱਕ ਦਾਦੀ ਨੂੰ ਛੱਡ ਕੇ ਬਾਕੀ ਸਾਰੇ ਪਰਿਵਾਰ ਦੇ ਉੱਤੇ ਜਿਵੇਂ ਪਰਚੇ ਪਏ ਹੋਏ ਨੇ, ਵੀ ਮੈਂ ਕਹਿੰਦੀ ਆ ਵੀ ਫਿਰ ਰੋਜ਼ ਪਰਚੇ ਕਰਨ ਨਾਲੋਂ, ਰੋਜ਼-ਰੋਜ਼ ਪਰਚੇ ਕਰਨ ਨਾਲੋਂ ਇੱਕ ਦਿਨ ਪਰਿਵਾਰ ਨੂੰ ਖੜਾ ਕੇ ਗੋਲੀ ਮਾਰ ਦੇਣ, ਕੰਮ ਹੀ ਨਿਬੜ ਜੂਗਾ ਨਾ। ਜਦੋਂ ਇਹਨਾਂ ਨੂੰ ਇੰਨਾ ਹੀ ਇਹ ਜਿਹੜੀ ਸਰਕਾਰ ਨੂੰ ਇੰਨਾ ਹੀ ਰੜਕਣ ਲੱਗ ਗਿਆ ਇਹ ਭਾਨਾ ਜਾਂ ਇਹਨਾਂ ਦਾ ਪਰਿਵਾਰ ਰੜਕਣ ਲੱਗ ਗਿਆ, ਵੀ ਇਹ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਕੋਈ ਉਹ ਗੈਂਗਸਟਰ ਤਾਂ ਨਹੀਂ ਸੀਗਾ, ਕੋਈ ਉਹ ਚਿੱਟਾ ਨਹੀਂ ਸੀ ਵੇਚ ਰਿਹਾ ਜਾਂ ਉਹ ਕੋਈ ਗਲਤ ਕੰਮ ਨਹੀਂ ਸੀ ਕਰ ਰਿਹਾ, ਵੀ ਉਹ ਸਿਰਫ ਸਿਰਫ ਇਹੀ ਕੰਮ ਕਰਦਾ ਸੀ। ਵੀ ਇਹਨਾਂ ਸਰਕਾਰਾਂ ਨੂੰ ਇੰਨੀ ਦਿੱਕਤ ਹੋ ਗਈ ਉਸ ਭਾਨੇ ਤੋਂ ਵੀ ਇਹਨਾਂ ਨੂੰ ਇੰਨਾ ਡਰ ਲੱਗਣ ਲੱਗ ਗਿਆ ਵੀ ਉਹ ਨੌਜਵਾਨ ਕਿਤੇ ਉੱਠ ਖੜਿਆ, ਕਿਤੇ ਉਹ ਲੋਕਾਂ ਨੂੰ ਮਗਰ ਲਾ ਕੇ ਕਿਤੇ ਉਹ ਵੋਟਾਂ 'ਚ ਨਾ ਖੜਾ ਹੋ ਜੇ ਜਾਂ ਕੋਈ ਐਮਪੀ ਨਾ ਬਣ ਜੇ, ਜਾਂ ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਡਰ ਲੱਗਣ ਲੱਗ ਗਿਆ ਸਰਕਾਰ ਨੂੰ ਵੀ ਕਿਤੇ ਸਾਡੀ ਕੁਰਸੀ ਨਾ ਹਿੱਲ ਜੇ।
ਇੱਕ ਗੱਲ ਦੱਸੋ, ਸਾਰੇ ਪਿੰਡ ਵਾਲੇ ਵੀ ਤੁਸੀਂ ਬੈਠੇ ਹੋਏ ਹੋ, ਵੀ ਜਿੱਦਾਂ ਆਹ Bhana Sidhu ਨਾਲ ਹੋਇਆ, ਉਹਦੇ ਪੂਰੇ ਪਰਿਵਾਰ ਨਾਲ ਹੋ ਰਿਹਾ, ਤੁਹਾਨੂੰ ਨਹੀਂ ਡਰ ਲੱਗਦਾ ਕਿ ਅਸੀਂ ਆਪਣੇ ਮੁੰਡਿਆਂ ਨੂੰ ਘਰਾਂ 'ਚ ਬਿਠਾ ਲਈਏ ਵੀ ਜੇ ਇਦਾਂ ਨਜਾਇਜ਼ ਹੋਣ ਲੱਗ ਗਈਆਂ?
ਨਹੀਂ ਜੀ, ਜਿਹੜਾ ਕੋਈ ਡਰ ਨਹੀਂ ਹੈਗਾ। ਜਿਹੜਾ ਸੱਚ ਦੀ ਆਵਾਜ਼ ਉਠਾਉਂਦਾ ਉਹਨਾਂ ਦੇ ਉੱਤੇ ਤਾਂ ਪਰਚੇ ਹੁੰਦੇ ਹੀ ਹੁੰਦੇ ਨੇ। ਹੁਣ ਆਪਾਂ ਹਿਸਾਬ ਲਾ ਲਈਏ ਵੀ ਪਹਿਲਾਂ ਵੀ ਸਾਡੇ ਜਿਹੜੇ ਗੁਰੂ ਨੇਗੇ ਉਹਨਾਂ ਦੇ ਉੱਤੇ ਕੀ ਕੀ ਕੁਛ ਨਹੀਂ ਹੋਇਆ ਹੈਗਾ, ਪਰ ਇਹ Punjab ਕਦੇ ਦਬਣ ਵਾਲਾ ਨਹੀਂ। ਨਾ ਤਾਂ ਇਹ ਪਰਚਿਆਂ ਤੋਂ ਡਰਦਾ ਤੇ ਨਾ ਹੀ ਇਹ ਕੋਈ ਜੇਲ੍ਹਾਂ ਤੋਂ ਡਰਦਾ। ਇਹ ਤਾਂ ਜੋ ਵੀ ਜਿਵੇਂ ਹੁਣ ਭਾਨਾ ਜੇਲ੍ਹ ਦੇ ਵਿੱਚ ਬੈਠਾ, ਜਦੋਂ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਊਗਾ ਜਿੱਦੇ, ਤੇ ਉਹਨੇ ਆ ਕੇ ਆਪਦੇ ਉਹੀ ਕੰਮ ਸ਼ੁਰੂ ਕਰਨੇ ਨੇ। ਉਹਨੇ ਇਹ ਨਹੀਂ ਹੈਗਾ ਵੀ ਉਹ ਡਰ ਜੂਗਾ ਜਾਂ ਉਹ ਅੰਦਰ ਬਹਿ ਜੂਗਾ ਵੀ ਜਾਂ ਹੁਣ ਉਹ ਜੇਲ੍ਹਾਂ ਨੇ ਜਾਂ ਪਰਚੇ ਨੇ। ਇਹ ਤਾਂ ਜਦੋਂ ਆਪਾਂ ਕੋਈ ਸਰਕਾਰਾਂ ਦੇ ਨਾਲ, ਸਰਕਾਰਾਂ ਨੂੰ ਵੀ ਪਤਾ ਹੈਗਾ ਵੀ ਜਦੋਂ ਇਹ ਕੋਈ ਵੀ ਨੌਜਵਾਨ ਚੰਗਾ ਕੰਮ ਕਰਦੇ ਨੇ, ਇਹਨਾਂ ਦੀਆਂ ਜ਼ਬਾਨਾਂ ਬੰਦ ਕਰਨ ਤੇ ਜਾਂ ਇਹਨਾਂ ਦੀਆਂ ਜ਼ਬਾਨਾਂ ਜਿਹੜੀਆਂ ਜ਼ਬਤ ਕਰਨੀਆਂ ਚਾਹੁੰਦੀਆਂ ਇਹ ਸਰਕਾਰ, ਕਿਉਂ ਇਹਨਾਂ ਨੂੰ ਇਹ ਹੁੰਦਾ ਵੀ ਜਿਹੜੇ ਸਾਡੇ ਮੁੱਦੇ ਨੇਗੇ ਤਾਂ ਅਸੀਂ ਘਪਲੇ ਕਰੀ ਜਾਂਦੇ ਹਾਂ, ਇਹਨਾਂ ਨੂੰ ਕੋਈ ਬਾਹਰ ਨਹੀਂ ਲਿਆ ਸਕਦਾ ਜਾਂ ਕੋਈ ਬੋਲਣ ਵਾਲਾ ਨਹੀਂ, ਕੋਈ ਬੋਲਦਾ ਨਹੀਂ। ਤੇ ਪਰ ਜਿਹੜੇ ਨੌਜਵਾਨ ਅੱਜ ਸਾਡੇ ਆਵਾਜ਼ ਉਠਾਉਂਦੇ ਨੇ ਜਾਂ ਬੋਲਦੇ ਨੇ ਜਾਂ ਇਹਨਾਂ ਦੇ ਮੁੱਦੇ ਨੇ ਜਿਹੜੇ ਇਹਨਾਂ ਦੇ ਦਿਖਾਉਂਦੇ ਨੇ ਵੀ ਜਾਂ ਇਹਨਾਂ ਨੇ ਇੱਥੇ ਸਰਕਾਰ ਨੇ ਘਪਲਾ ਕੀਤਾ ਜਾਂ ਆਹ ਕੀਤਾ, ਉਹ ਜਦੋਂ ਬਾਹਰ ਲੈ ਕੇ ਆਉਂਦੇ ਨੇ ਫਿਰ ਉਦੋਂ ਸਰਕਾਰ ਨੂੰ ਤਾਂ ਫਿਰ ਝਟਕਾ ਲੱਗੂਗਾ ਹੀ ਨਾ। ਕਿੱਥੇ ਹੁਣ ਜੇ ਕੋਈ ਆਵਾਜ਼ ਹੀ ਨਹੀਂ ਉਠਾਉਂਦਾ, ਕੋਈ ਬੋਲਦਾ ਹੀ ਨਹੀਂ, ਤੇ ਫਿਰ ਸਰਕਾਰ ਪਰਚਾ ਵੀ ਕਿਤੇ ਕਰੂਗੀ? ਜਿਹੜਾ ਹੁਣ ਬੋਲੂਗਾ ਤਾਂ ਪਰਚਾ ਤਾਂ ਉਸੇ ਤੇ ਹੀ ਹੋਊਗਾ ਨਾ। ਮੈਂ ਕਹਿੰਦੀ ਆ ਵੀ ਜਿੰਨਾ ਮਰਜ਼ੀ ਇਹ ਸਰਕਾਰਾਂ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਇਹ, ਪਰ Punjab ਦੇ ਵਿੱਚੋਂ ਜਿਹੜੇ ਨੌਜਵਾਨ ਬੋਲਦੇ ਆ ਉਹਨਾਂ ਦੀਆਂ ਜ਼ਬਾਨਾਂ ਕਦੇ ਵੀ ਬੰਦ ਨਹੀਂ ਕਰ ਸਕਦੀਆਂ। ਬਾਕੀ ਸਾਡਾ ਪਿੰਡ ਹੈ ਜਿਹੜਾ ਪੂਰਾ ਕੋਟਦੁੰਨਾ, ਅਸੀਂ ਇਹਦੇ ਨਾਲ ਖੜ੍ਹੇ ਹਾਂ, ਡਟ ਕੇ ਇਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਵੀ ਕੋਈ ਵੀ ਜਿੱਥੇ ਵੀ ਸਾਨੂੰ ਜਾਣਾ ਪਊਗਾ ਅਸੀਂ ਉੱਥੇ ਜਾਵਾਂਗੇ। ਜਿਵੇਂ ਵੀ ਜਥੇਬੰਦੀਆਂ ਕਹਿੰਦੀਆਂ ਨੇਗੀਆਂ, ਜਿੱਥੇ ਵੀ ਧਰਨਾ ਲਾਉਣ ਨੂੰ ਕਹਿੰਦੀਆਂ ਨੇ, ਜਿੱਥੇ ਕੁਛ ਵੀ ਕਹਿੰਦੀਆਂ ਨੇ, ਅਸੀਂ ਉਹਨਾਂ ਦੇ ਨਾਲ ਆ ਤੇ ਸਾਰੇ ਪਰਿਵਾਰ ਦੇ ਨਾਲ ਆ। ਅਸੀਂ ਭਾਨੇ ਦੇ ਨਾਲ ਖੜ੍ਹੇ ਹਾਂ, ਡਟ ਕੇ ਖੜਾਂਗੇ, ਚਾਹੇ ਜਿੰਨੇ ਮਰਜ਼ੀ ਸਾਡੇ ਉੱਤੇ ਪਰਚੇ ਕਰਨ, ਜਿੰਨਾ ਮਰਜ਼ੀ ਸਾਨੂੰ ਜੇਲ੍ਹਾਂ ਦੇ ਵਿੱਚ ਸੱਟਣ, ਸਾਨੂੰ ਕੋਈ ਡਰ ਨਹੀਂ ਹੈਗਾ ਇਹਨਾਂ ਦੀਆਂ ਜੇਲ੍ਹਾਂ ਤੋਂ, ਨਾ ਇਹਨਾਂ ਦੇ ਪਰਚਿਆਂ ਤੋਂ ਡਰ ਹੈ। ਜੇ ਇਹਨਾਂ ਨੂੰ ਐਂ ਲੱਗਦਾ ਹੋ ਵੀ ਅਸੀਂ ਪਰਚੇ ਕਰ ਦਈਏ ਖਾਨੀ ਇਹ ਪਿੰਡ ਹੈ ਜਿਹੜਾ ਸਾਰਾ ਡਰ ਕੇ ਘਰਾਂ ਦੇ ਵਿੱਚ ਬਹਿ ਜੂਗਾ, ਨਹੀਂ ਬੈਠਣ ਵਾਲਾ।
ਜਿੰਨੇ ਮਰਜ਼ੀ ਪਰਚੇ ਕਰਨ, ਅਸੀਂ ਲਲਕਾਰ ਕੇ ਕਹਿੰਦੇ ਆ ਸਰਕਾਰ ਨੂੰ ਵੀ ਜਿੰਨੇ ਮਰਜ਼ੀ ਪਰਚੇ ਕਰਨ ਲੈ, ਮੈਂ ਖੁਦ ਹੀ ਆ, ਮੈਨੂੰ ਭਾਵੇਂ ਜੇਲ੍ਹ ਦੇ ਵਿੱਚ ਬੰਦ ਕਰ ਦੇਣ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਪਰ ਜਿਹੜੇ ਇਹਨਾਂ ਦੇ ਸਰਕਾਰ ਦੇ ਮੁੱਦੇ ਨੇ ਜਾਂ ਜੋ ਵੀ ਇਹ ਘਪਲੇ ਕਰਦੀ ਹੈ ਜਾਂ ਇਹ ਸਰਕਾਰ ਜੋ ਵੀ ਕੰਮ ਕਰਦੀ ਹੈ, ਅਸੀਂ ਇਹਦੀ ਨਿੰਦਿਆ ਐਂ ਖੂਬ ਕਰਨੀ ਹੈ। ਜਿਹੜੇ ਇਹਨੇ ਕੰਮ ਕਰ ਰਹੀ ਹੈ, ਜੇ ਤਾਂ ਇਹ ਚੰਗੇ ਕਰਦੇ ਤਾਂ ਤਾਂ ਇਹਨਾਂ ਨੂੰ ਚੰਗੇ ਕਿਹਾ ਜਾਂਦਾ। ਜਦੋਂ ਹੁਣ ਇਹ ਪਹਿਲਾਂ ਅਕਾਲੀ ਕਾਂਗਰਸੀਆਂ ਨੂੰ ਇਹ ਖੁਦ ਹੀ ਕਹਿੰਦੇ ਹੁੰਦੇ ਸੀਗੇ ਵੀ ਇਹ ਉਹ ਐਂ ਕਰਦੇ ਨੇ, ਉਹ ਹੁਣ ਇਹ ਅਕਾਲੀ ਕਾਂਗਰਸੀਆਂ ਨਾਲੋਂ ਘੱਟ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਅਕਾਲੀ ਕਾਂਗਰਸੀ ਚੰਗੇ ਸੀ ਜਾਂ ਇਹ ਨਹੀਂ, ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਇਹ ਸਰਕਾਰ ਨੇ ਫਿਰ ਕੀ ਚੰਗਾ ਕਰਤਾ? ਬਦਲਾਅ ਲਿਆਂਦਾ, ਬਦਲਾਖੋਰੀ ਹੈ, ਤਾਂ ਬਦਲਾਖੋਰੀ ਕਰ ਰਹੇ ਆ ਨਾ Punjab ਦੇ ਨਾਲ।
ਆਪਣਾ ਕੀ ਸਮਾਰੂ, ਜਦੋਂ ਆਪਦੇ ਜਵਾਕ ਤਾਂ ਸਾਹਮਣੇ ਨਹੀਂ ਗਏ, ਆਪਣਾ ਕੀ ਸਮਾਰ ਦੂ Punjab ਦਾ ਉਹ? ਆਪਾਂ ਕਮਲੇ ਸੀ ਜਿਹਨੇ ਵੋਟਾਂ ਪਾਈਆਂ।
ਨਾਰਾਜ਼ਗੀ ਜ਼ਿਆਦਾ।
ਹਾਂ, ਨਾਰਾਜ਼ਗੀ ਹੋਈ ਪਈ ਆ ਹੁਣ ਸਾਨੂੰ। ਹੁਣ ਅਸੀਂ ਤਾਂ ਕਹਿੰਦੇ ਵੀ ਸਾਰਿਆਂ ਨੂੰ ਖੜਾ ਕੇ ਸਾਨੂੰ ਸਾਰਿਆਂ ਦੇ ਗੋਲੀ ਮਾਰੇ।
ਚਾਚਾ ਜੀ ਨਾਲ ਗੱਲ ਕਰ ਲੈਂਦੇ ਇੱਕ ਵਾਰੀ ਫਿਰ। ਚਾਚਾ ਜੀ, ਇਲਜ਼ਾਮ ਤਾਂ ਇਹ ਲੱਗੇ ਨੇ ਕਿ ਭੀੜ ਇਕੱਠੀ ਕੀਤੀ ਗਈ ਪਰਿਵਾਰ ਦੇ ਵੱਲੋਂ ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰਨ ਦੇ, ਇੱਕ ਪੁਲਿਸ ਮੁਲਾਜ਼ਮ ਤੇ ਜਾਨਲੇਵਾ ਹਮਲਾ ਕਰਨ ਦੇ, ਕਹਿੰਦੇ ਛਾਤੀ ਤੇ ਖੱਬੇ ਪਾਸੇ ਕਿਰਪਾਨ ਮਾਰੀ, 307 ਦਾ ਵੀ ਪਰਚਾ ਐਡ ਹੈ ਵਿੱਚ। ਕੀ ਕਹੋਗੇ ਇਸ ਕਾਰਵਾਈ ਤੇ ਜੋ ਕੁਝ 3 ਫਰਵਰੀ ਨੂੰ ਹੋਇਆ?
ਗੱਲ ਇਉਂ ਹੈ ਜੀ, ਐਡੇ ਇਕੱਠ ਦੇ ਵਿੱਚ ਨਾ ਤਾਂ ਸਾਨੂੰ ਕੁਝ ਦਿਖਿਆ, ਅਸੀਂ ਕਿਸੇ ਨੌਜਵਾਨ ਨੂੰ ਗਲਤ ਕਹਿ ਦਈਏ, ਠੀਕ ਹੈ ਜੀ, ਪਰ ਉਹਦੇ ਇੱਕ ਦੇ ਵਜ੍ਹਾ ਜਿਹੜਾ ਹਜ਼ਾਰਾਂ ਸਾਡਾ ਮੁੰਡਾ ਕੁੱਟਿਆ ਗਿਆ, ਗੋਡੇ ਮੋਢੇ ਟੁੱਟੇ ਨੇ, ਉਹਨਾਂ ਬਾਰੇ ਕੀ ਹੈ? ਜਦੋਂ ਭਗਵੰਤ ਮਾਨ ਕਹਿ ਰਿਹਾ ਸੀ ਵੀ ਮੇਰੇ ਨਾਲ ਬਹਿ ਕੇ ਗੱਲ ਕਰੋ, ਮੇਰੀ ਕੋਠੀ ਆਓ, ਕਿਉਂ ਉਹਨਾਂ ਨੇ ਆਪਣੇ ਨਾਕੇ ਲਾਏ ਪੁਲਿਸ ਨੇ? ਹੁਣ ਇੱਕ ਬੁੱਗਰਾ ਦਾ ਮੁੰਡਾ, ਇੱਕ ਵਿਚਾਰੇ ਦਾ ਹੋਰ ਪਤਾ ਨੀ ਕਿੱਥੋਂ ਦਾ, ਉਹ ਜੇਲ੍ਹ ਠੋਕਿਆ ਇਹਨਾਂ ਨੇ ਤੈਨੂੰ ਸਾਦਾ ਪਰਚਾ ਪਾ ਕੇ। ਉਹਦੇ ਇੱਕ ਦੇ ਵਜ੍ਹਾ ਤੁਸੀਂ ਸਾਰਾ ਮੀਡੀਆ ਦੇਖਦੇ ਹੋ ਕਿੰਨੇ ਮੁੰਡੇ ਕੁੱਟੇ ਗਏ ਨੇ, ਉਹ ਕਿਹਦੀ ਉਸ ਨਾਲ ਕੁੱਟੇ ਗਏ ਨੇ? ਭਗਵੰਤ ਮਾਨ ਦੀ ਸਰਕਾਰ ਨੇ ਕਟਾਏ ਨੇ, ਇਹ ਪੁਲਿਸ ਵੱਲੋਂ ਕੁੱਟੇ ਗਏ ਨੇ। ਉਹ ਵੀ ਜੇ ਉਹ ਇੱਕ ਮੁਲਾਜ਼ਮ ਦੇ ਕੋਈ ਲੱਗ ਗਿਆ ਹਥਿਆਰ ਆ, ਚਲੋ ਪਹਿਲੀ ਗੱਲ ਤਾਂ ਅਸੀਂ ਦੇਖਿਆ ਨਹੀਂ, ਤੇ ਜਿਹੜੇ ਸਾਡੇ ਸਰਿਆ ਮੁੰਡੇ ਕੁੱਟੇ ਨੇ ਉਹ ਤਾਂ ਹਰੇਕ ਨੇ ਦੇਖੇ ਨੇ, ਮਾਵਾਂ ਭੈਣਾਂ ਨੇ, ਉਹਨਾਂ ਬਾਰੇ ਦੱਸੋ ਕੀ ਕਰਦੇ ਨੇ? ਜਿਹੜੇ ਪੁਲਿਸ ਮੁਲਾਜ਼ਮ ਮਾਰੇ ਨੇ ਉਹਨਾਂ ਬਾਰੇ ਕੀ ਕਰ ਰਹੀ ਹੈ?
ਜਿਹੜਾ ਪਰਿਵਾਰ ਤੇ ਭੀੜ ਨੂੰ ਉਕਸਾਉਣ ਦਾ ਇਲਜ਼ਾਮ ਲੱਗਾ ਹੈ, ਉਹਦੇ ਬਾਰੇ ਕੀ ਕਹੋਗੇ?
ਭੀੜ ਨੂੰ ਤਾਂ ਹੀ ਆਈ, ਸਰਕਾਰ ਨੂੰ ਆਈ ਵੀ ਮਾੜਾ ਜਿਹਾ ਦੇਖੋ ਇਹ ਮੁੰਡਾ ਖੁੱਲ੍ਹ ਰਿਹਾ, ਖੁੱਲ੍ਹ ਕੇ ਬੋਲ ਰਿਹਾ ਵੀ ਮੂਹਰੇ ਇਲੈਕਸ਼ਨ ਉਹਦੇ 24 ਦੀ, ਵੀ ਹੋ ਸਕਦਾ ਵੀ ਕਿਤੇ ਇਹ ਖੜਾ ਹੋਣ ਵੋਟਾਂ 'ਚ, ਪਰ ਐਸੀ ਗੱਲ ਨਾ ਅੱਜ ਆ ਨਾ ਕੱਲ੍ਹ ਹੈ।
ਖੜਾ ਨਹੀਂ ਹੋਊਗਾ ਭਾਨਾ?
ਨਹੀਂ, ਸਾਡੇ ਪਰਿਵਾਰ ਦਾ ਕੋਈ ਮੈਂਬਰ ਵੀ ਨਹੀਂ ਖੜਾ ਹੋਊਗਾ।
ਕਿਹਨੂੰ ਸਪੋਰਟ ਕਰੋ?
ਦੇਖੋ ਇਹ ਜਨਤਾ ਨੇ ਦੱਸਣਾ ਜਿੱਧਰ
ਫਿਰ ਵੀ Bhana Sidhu ਨੇ ਜੇ ਭਗਵੰਤ ਨੂੰ ਵੋਟਾਂ ਪਵਾਈਆਂ ਤੇ ਹੁਣ ਅਗਲੀਆਂ ਚੋਣਾਂ 'ਚ ਜੇ ਭਾਨਾ ਬਾਹਰ ਆ ਜਾਂਦਾ ਤੇ ਫਿਰ ਕਿਹਨੂੰ ਵੋਟਾਂ ਪਊ?
ਤੁਸੀਂ ਐਂ ਦੱਸੋ ਜੀ, ਆਪਣੇ ਕੋਈ ਹਮਲਾ ਕਰੇ ਮੁੜ ਕੇ ਆਪਾਂ ਨੂੰ ਚੰਗਾ ਕਹਿ ਦਾਂਗੇ ਜਵਾਨ 'ਚ? ਨਹੀਂ ਕਹਿ ਸਕਦੇ ਨਾ ਜੀ, ਫਿਰ ਕਿਵੇਂ ਕਹਿ ਦਾਂਗੇ ਪਾਓ?
ਭਗਵੰਤ ਨੂੰ ਨਹੀਂ ਤੇ ਫਿਰ ਸਿਮਰਨਜੀਤ ਮਾਨ ਹੋਰਾਂ ਨੂੰ।
ਦੇਖੋ ਇਹ ਹੈ ਜਨਤਾ, ਲੋਕਤੰਤਰ ਹੈ, ਜਿਹਨੂੰ ਲੋਕ ਚੰਗਾ ਚਾਹਣਗੇ ਉਹਨੂੰ ਵੋਟ ਦੇ, ਪਰ ਸਾਡੇ ਪਰਿਵਾਰ ਵੱਲੋਂ ਨਹੀਂ ਗੱਲ ਕਹੀ।
ਅਕਾਲੀ ਕਾਂਗਰਸੀ ਆ ਰਹੇ ਆ ਕੋਲ?
ਦੇਖੋ ਸਾਰੇ ਆਪਣਾ ਚੰਨੀ ਸਾਹਿਬ ਵੀ ਵਧੀਆ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਚੰਨੀ ਸਾਹਿਬ ਦਾ ਵਿਰੋਧ ਵੀ ਕੀਤਾ ਸੀ ਇਹਨਾਂ ਨੇ ਸਾਡੇ ਪਿੰਡ ਦੇ ਵਿੱਚ, ਪਰ ਉਹਨਾਂ ਨੇ ਕੋਈ ਵਿਰੋਧ ਵਾਲੀ ਗੱਲ ਨਹੀਂ ਦਿਖਾਈ, ਉਹਨਾਂ ਦੇ ਹੱਕ 'ਚ ਹੀ ਆਵਾਜ਼ ਉਠਾਈ ਇਹਨਾਂ ਨੇ। ਪਰਚੇ ਤਾਂ ਉਹ ਵੀ ਪਾ ਸਕਦਾ ਸੀ ਮੌਕੇ ਦਾ ਮੰਤਰੀ ਦੀ ਉਹ, ਪਰ ਉਹਨਾਂ ਨੇ ਨਹੀਂ ਐਸੀ ਆਵਾਜ਼ ਉਠਾਈ ਕੋਈ।
ਅਕਾਲੀ ਦਲ ਵੱਲੋਂ ਕੀ ਸਪੋਰਟ ਹੈ?
ਦੇਖੋ ਅਕਾਲੀ ਦਲ ਕਹਿੰਦੇ ਵੀ ਵਧੀਆ ਹੰਗਾਰਾ ਤਾਂ ਵਧੀਆ ਦੇ ਰਹੇ ਨੇ ਸਿੱਧੂ ਸਾਹਿਬ ਨੂੰ, ਪਰ ਦੇਖੋ ਬੰਦਾ ਕੋਈ ਵੀ ਆ, ਜਿਹੜਾ ਕੋਈ ਵੀ ਭੈਣ ਭਾਈ ਹੈ, ਲੀਡਰ ਹੈ, ਜਿੱਥੇ ਦੁੱਖ ਦੇ ਸੁੱਖ ਦੇ ਬੰਦਾ ਖੜਦਾ, ਹਾਂ ਤਾਂ ਨਾਅਰਾ ਮਾਰਦਾ। ਦੇਖੋ ਲੀਡਰ ਤਾਂ ਜਨਤਾ ਵਾਸਤੇ ਉਹੀ ਹੈ ਨਾ।
Lakhasidhana ਇਸ ਸਮੇਂ ਕਿੱਧਰ ਹੈ, ਕੀ ਸਪੋਰਟ ਕਰ ਰਹੇ ਹੋ?
ਦੇਖੋ Lakhasidhana ਵੀ ਪੂਰੀ ਸਪੋਰਟ ਕਰ ਰਿਹਾ ਹੈ ਤੇ ਸਾਡੇ ਸਾਰੇ ਜਥੇਬੰਦੀਆਂ ਸਪੋਰਟ ਕਰ ਰਹੀਆਂ ਨੇ, ਜਿਹੜਾ ਕਿਸਾਨ ਜੋ ਸਾਰੀਆਂ ਜਥੇਬੰਦੀਆਂ ਨੇ ਸਾਰੇ ਸਪੋਰਟ ਕਰ ਰਹੇ, ਸਾਰੇ ਧੰਨਵਾਦ ਹੀ ਕਰਦੇ ਆ।
ਜੋ ਕਾਰਵਾਈ ਹੋਈ ਹੈ, ਭੈਣਾਂ ਤੇ ਵੀ ਪਰਚਾ ਕੀਤਾ ਗਿਆ, ਪਰਿਵਾਰ ਤੇ ਵੀ ਕੀਤਾ ਗਿਆ। ਪਰਿਵਾਰ ਤਾਂ
ਨਹੀਂ, ਗਲਤ ਕੀਤਾ ਗਿਆ ਜੀ ਪਰਿਵਾਰ ਤੇ ਪਰਚਾ ਜੀ। ਜਿੱਦੇ ਅਸੀਂ ਗਏ ਜੀ, ਇਹ ਸਾਨੂੰ ਇੱਥੇ ਕਾਲੇ ਕੀ ਘੇਰਿਆ ਗਿਆ ਜੀ। ਇਹਨਾਂ ਨੇ ਬਹੁਤ ਹਰਕਤ ਕਰੀ ਹੈ ਜੀ ਸਾਡੇ ਨਾਲ। ਇਹਨਾਂ ਨੂੰ ਕੀ ਲੋੜ ਤੀ ਜੀ? ਕੁੜੀਆਂ ਤਾਂ ਸਾਡੇ ਨਾਲ ਵੀ ਤੀ ਵਿਚਾਰੀਆਂ, ਤਾਂ ਆਪਦੇ ਸਹੁਰੀ ਬੈਠੀਆਂ ਤੇ ਜੀ। ਹੁਣ ਇਹ ਸਾਰਿਆਂ ਤੇ ਕਦੇ ਕਿਸੇ ਦੇ ਪਰਚਾ ਕਰ ਦਿੰਦੇ ਨੇ, ਕਦੇ ਕਿਸੇ ਤੇ ਜੀ। ਇਹ ਗਲਤ ਹੈ ਜੀ।
ਸੋ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। Bhana Sidhu ਦੇ ਪਰਿਵਾਰ ਦਾ ਕਹਿਣਾ ਹੈ ਕਿ ਵੀ ਰਿਹਾਈ ਦੀਆਂ ਗੱਲਾਂ ਚੱਲ ਰਹੀਆਂ ਸੀ Bhana Sidhu ਦੇ, ਇਸੇ ਵਿਚਕਾਰ ਪਰਿਵਾਰ ਨੂੰ ਜੋ ਕਿਤੇ ਨਾ ਕਿਤੇ ਜੋ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਧੱਕਾ ਕੀਤਾ ਜਾ ਰਿਹਾ ਹੈ। ਪਹਿਲਾਂ Bhana Sidhu ਦੇ ਉੱਪਰ ਨਾਜਾਇਜ਼ ਪਰਚੇ ਪਾਏ ਗਏ ਨੇ ਤੇ ਹੁਣ ਪਰਿਵਾਰ ਦੇ ਉੱਪਰ, ਭੈਣਾਂ ਦੇ ਉੱਪਰ ਨਾਜਾਇਜ਼ ਪਰਚੇ ਪਾਏ ਗਏ ਨੇ। ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ 18 ਦੇ ਕਰੀਬ ਨੇ ਜੋ ਇਹਨਾਂ ਨੂੰ ਸਪੋਰਟ ਕਰ ਰਹੀਆਂ ਨੇ, lakha sidhana ਇਸ ਸਪੋਰਟ ਦੇ ਵਿੱਚ। ਸੋ ਲਗਾਤਾਰ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨਾਜਾਇਜ਼ ਪਰਚਿਆਂ ਨੂੰ ਕਲੀਅਰ ਕਰਵਾ ਕੇ Bhana Sidhu ਦੀ ਰਿਹਾਈ ਕੀਤੀ ਜਾਵੇ ਤੇ ਉੱਥੇ ਜੋ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ ਹੈ, ਉਹਨਾਂ ਦੇ ਉੱਪਰ ਵੀ ਜੋ ਪਰਚੇ ਹੋਏ ਨੇ ਤੇ ਜੋ 18 ਬੰਦਿਆਂ ਦੇ ਉੱਪਰ ਇਹ ਪਰਚੇ ਹੋਏ ਨੇ, ਇਹ ਵੀ ਨਾਜਾਇਜ਼ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਨੂੰ ਵੀ ਰੱਦ ਕਰਵਾਵਾਂਗੇ। ਸੋ ਇਸ ਬਾਬਤ ਹਰ ਜਾਣਕਾਰੀ ਦੇ ਲਈ ਜੁੜੇ ਰਹੋ ABP Sanjha ਦੇ ਨਾਲ।